ਹੰਡਿਆਇਆ ਰੋਡ ਨਜ਼ਦੀਕ ਇੱਕ ਆਲਟੋ ਕਾਰ ਅਤੇ ਮੋਟਰਸਾਈਕਲ ਵਿਚਕਾਰ ਹੋਈ ਭਿਆਨਕ ਟੱਕਰ, ਮੋਟਰਸਾਈਕਲ ਸਵਾਰ ਪਤੀ ਪਤਨੀ ਹੋਏ ਬੁਰੀ ਤਰ੍ਹਾਂ ਨਾਲ ਜ਼ਖਮੀ, ਸਰਕਾਰੀ ਹਸਪਤਾਲ ਬਰਨਾਲਾ ਕਰਵਾਇਆ ਗਿਆ ਦਾਖਲ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਦੱਸਿਆ ਗਿਆ ਕਿ ਅੱਜ ਸਾਨੂੰ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਕਿ ਹੰਡਿਆਇਆ ਰੋਡ ਨਜ਼ਦੀਕ ਇੱਕ ਵੱਡਾ ਸੜਕੀ ਹਾਦਸਾ ਵਾਪਰ ਗਿਆ ਹੈ, ਤਾਂ ਤੁਰੰਤ ਸੜਕ ਸੁਰੱਖਿਆ ਫੋਰਸ ਦੀ ਟੀਮ ਦੁਰਘਟਨਾ ਸਥਲ ਤੇ ਪਹੁੰਚੀ ਤਾਂ ਮੋਟਰਸਾਈਕਲ ਸਵਾਰ ਪਤਨੀ ਪਤਨੀ ਨੂੰ ਮੁੱਢਲਾ ਇਲਾਜ ਕਰਨ ਤੋਂ ਇ- ਬਾਅਦ ਸਰਕਾਰੀ ਹਸਪਤਾਲ ਬਰਨਾਲਾ ਵਿਖੇ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਆਲਟੋ ਕਾਰ ਸਵਾਰ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੂੰ ਥਾਣਾ ਸਿਟੀ ਦੋ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਇਸ ਮੌਕੇ ਜੋ ਆਲਟੋ ਕਾਰ ਹੈ, ਉਸ ਵਿੱਚੋਂ ਇੱਕ ਸ਼ਰਾਬ ਦੀ ਬੋਤਲ ਵੀ ਬਰਾਮਦ ਹੋਈ ਹੈ ਤੇ ਜੋ ਕਾਰ ਸਵਾਰ ਸੀ, ਉਸ ਦੀ ਸ਼ਰਾਬ ਪੀਤੀ ਹੋਈ ਸੀ।
ਮੈਂ ਏਐਸਏ ਅਮਰੀਕ ਸਿੰਘ, ਤਾਇਨਾਤ ਸੜਕ ਸੁਰੱਖਿਆ ਫੋਰਸ ਜ਼ਿਲ੍ਹਾ ਬਰਨਾਲਾ, ਅੱਜ ਆਪਣੀ ਪੂਰੀ ਟੀਮ ਨਾਲ ਸਾਡੇ ਸੜਕ ਸੁਰੱਖਿਆ ਫੋਰਸ ਦੇ ਐਸਐਸਪੀ ਸਾਹਿਬ ਬਹਾਦਰ ਸ੍ਰੀ ਗਗਨਜੀਤ ਸਿੰਘ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਾਡੇ ਪਟਿਆਲਾ ਰੇਂਜ ਦੇ ਇੰਸਪੈਕਟਰ ਅ, ਰਾਮਕੇਸ਼ ਜੀ ਦੀ ਅਗਵਾਈ ਹੇਠ ਸਾਡੀ ਅੱਜ ਕਚਹਿਰੀ ਚੌਂਕ ਤੋਂ ਲੈ ਕੇ ਪੱਖੋ ਕਲਾਂ ਤੱਕ ਹਾਈਵੇ ਤੇ ਪੈਟਰੋਲਿੰਗ ਡਿਊਟੀ ਲੱਗੀ ਸੀ। ਸਾਨੂੰ ਇੱਕ ਕੰਟਰੋਲ ਰੂਮ ਤੋਂ ਕੰਟਰੋਲ ਰੂਮ ਤੋਂ ਤਕਰੀਬਨ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਫੋਨ ਆਇਆ ਕਿ ਹੰਡਿਆਇਆ ਰੋਡ ਪਰ ਇੱਕ ਐਕਸੀਡੈਂਟ ਹੋਇਆ। ਅਸੀਂ ਬਿਨਾਂ ਟਾਈਮ ਗਵਾਏ ਤਕਰੀਬਨ ਪੰਜ ਮਿੰਟਾਂ 'ਚ ਉੱਥੇ ਪਹੁੰਚ ਗਏ। ਉੱਥੇ ਪਹੁੰਚ ਕੇ ਦੇਖਿਆ ਕਿ ਇੱਕ ਮੋਟਰਸਾਈਕਲ ਨੰਬਰੀ P B zero ਦਸ B L ਪਚਾਨਵੇਂ ਅਠੱਤੀ, ਜਿਸ ਨੂੰ ਜਸਵੀਰ ਸਿੰਘ ਸਨ ਆਫ ਮਲਕੀਤ ਸਿੰਘ ਵਾਸੀ ਮੂਮ ਚਲਾ ਰਿਹਾ ਸੀ। ਇੱਕ ਆਲਟੋ ਕਾਰ ਨੰਬਰੀ P B zero ਤਿੰਨ A B ਉੱਨੀ ਉਨੱਤੀ, ਜਿਸ ਨੂੰ ਦਰਸ਼ਨ ਸਿੰਘ ਪੁੱਤਰ ਸੇਵਾ ਸਿੰਘ ਵਾਸੀ ਕਲਾਲਾ, ਜੋ ਕਿ ਸ਼ਰਾਬੀ ਹਾਲਾਤ ਹਾਲਤ ਸੀ, ਉਹ ਚਲਾ ਰਿਹਾ ਸੀ। ਇਹਨਾਂ ਦੀ ਆਪਸ ਵਿੱਚ ਟੱਕਰ ਹੋਈ ਅਤੇ ਅਸੀਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਅਤੇ ਹਸਪਤਾਲ ਦਾਖਲ ਕਰਵਾਏ ਗਏ।